ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਜੋ ਸਾਡੀ ਮਦਦ ਹੋ ਸਕੇ। ਬੁਲਾਇਆ ਗਿਆ ਵੀ ਤੁਹਾਡਾ ਇਸ ਤਰ੍ਹਾਂ।
ਡਿੱਗਿਆ, ਰਾਤ ਨੂੰ ਡਿੱਗਿਆ ਵੀਰ ਜੀ ਇਹ।
ਇਹ ਜ਼ਿਆਦਾ ਮੀਂਹ ਪੈਣ ਦੇ ਕਾਰਨ ਇਹ ਘਟਨਾ ਵਾਪਰੀ ਹੈ ਤੇ ਇਹ ਵੀ ਹਾਲੇ ਸਾਰਾ ਚੋਂਦਾ ਹੈਗਾ। ਇਹ ਇੱਥੋਂ ਸਾਰਾ ਇੱਕ ਥੰਮਲਾ ਸੀਗਾ, ਉਹ ਸਾਰਾ ਨਿਕਲ ਗਿਆ ਹੈਗਾ, ਡਿੱਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਖੜੇ ਆਂਗੇ ਪਿੰਡ ਗੁੱਜਰਾਂ ਦੇ ਵਿੱਚ। ਤੁਹਾਨੂੰ ਇੱਕ ਇਹੋ ਜਿਹੀ ਤਰਾਸਦੀ ਤਸਵੀਰ ਲੈ ਕੇ ਆਇਆ ਜੋ ਕਿ ਇੱਕ ਬਹੁਤ ਮੰਦਭਾਗੀ ਘਟਨਾ ਹੈ। ਜੋ ਇੱਥੋਂ ਦੇ ਇੱਕ ਗ੍ਰੰਥੀ ਸਿੰਘ ਹਨ, ਭਾਈ ਜਗਤਾਰ ਸਿੰਘ ਜੀ ਗੁੱਜਰਾਂ ਦੇ, ਜੋ ਉਹਨਾਂ ਦਾ ਮਕਾਨ ਹੈਗਾ, ਬਾਰਿਸ਼ ਦੇ ਕਾਰਨ, ਮੀਂਹ ਦੇ ਕਾਰਨ ਢਹਿ ਚੁੱਕਿਆ ਹੈ। ਅੱਜ ਮਿਤੀ ਪੰਜ ਸਤੰਬਰ, ਦਿਨ ਸ਼ੁੱਕਰਵਾਰ ਦੋ ਹਜ਼ਾਰ ਪੱਚੀ ਦੀ ਇਹ ਤਸਵੀਰ ਹੈ। ਸੋ ਤੁਹਾਨੂੰ ਤਸਵੀਰਾਂ ਵੀ ਨਾਲ ਨਾਲ ਦਿਖਾ ਰਹੇ ਹਾਂ। ਜੋ ਉਹਨਾਂ ਦਾ ਮਕਾਨ ਹੈ, ਢਹਿ ਢੇਰੀ ਹੋ ਚੁੱਕਿਆ ਹੈ। ਆਓ ਆਪਾਂ ਮਕਾਨ ਮਾਲਕ ਦੇ ਨਾਲ ਵੀ ਗੱਲਬਾਤ ਕਰਦੇ ਕਰਦੇ ਹਾਂ, ਉਹਨਾਂ ਦੇ ਬਜ਼ੁਰਗ ਮਾਤਾ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਵੀ ਇਹ ਜਿਹੜੀ ਘਟਨਾ ਹੈਗੀ ਕਿਸ ਤਰ੍ਹਾਂ ਵਾਪਰੀ ਹੈ। ਜੋ ਭਾਈ ਜਗਤਾਰ ਸਿੰਘ ਜੀ ਬਹੁਤ ਹੀ ਵਧੀਆ ਗ੍ਰੰਥੀ ਸਿੰਘ ਹਨ, ਪੰਥਕ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ। ਆਹ ਦੇਖੋ, ਜੋ ਇਹਨਾਂ ਦਾ ਮਕਾਨ ਹੈ, ਬਾਰਿਸ਼ ਦੇ ਕਾਰਨ ਬਿਲਕੁਲ ਢਹਿ ਚੁੱਕਿਆ ਹੈ। ਇੱਕ ਕਮਰਾ ਜਿਹੜਾ ਬਚਿਆ ਉਹ ਵੀ ਜਿਹੜਾ ਹੈ ਚੂੰਦਾ ਹੈ ਤੇ ਉਹ ਕੰਧ ਹੈ ਅੱਗੇ, ਉਹ ਪਹਿਲਾਂ ਢਹਿ ਚੁੱਕੀ ਸੀ। ਬਿਲਕੁਲ ਜਿਹੜੀ ਹਾਲਤ ਹੈਗੀ ਬਹੁਤ ਗੰਭੀਰ ਹਾਲਤ ਹੈਗੀ। ਜਿਹੜਾ ਕਮਰਾ ਰਹਿੰਦਾ ਉਹਦੀ ਵੀ ਗੰਭੀਰ ਹਾਲਤ ਹੈ। ਆ ਆਪਣੇ ਸਾਹਮਣੇ ਹੈਗਾ, ਢਹਿ ਚੁੱਕਿਆ ਹੈ। ਇੱਧਰ ਸਮਾਨ ਦੇਖੋ ਜਿਹੜਾ ਨੀਚੇ ਦਬਿਆ ਸੀਗਾ, ਮਕਾਨ ਦੇ ਨੀਚੇ ਜਿਹੜਾ ਕਮਰਾ ਢਹਿਆ ਉਹਦਾ ਸਮਾਨ ਦੇਖੋ। ਸੋ ਆਓ ਆਪਾਂ ਉਹਨਾਂ ਨਾਲ, ਬਜ਼ੁਰਗਾਂ ਦੇ ਨਾਲ, ਭਾਈ ਜਗਤਾਰ ਸਿੰਘ ਜੀ ਦੇ ਨਾਲ ਵੀ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਈ ਜਗਤਾਰ ਸਿੰਘ ਜੀ, ਇਹ ਜਿਹੜੀ ਘਟਨਾ ਵਾਪਰੀ ਹੈ ਕਿਸ ਤਰ੍ਹਾਂ ਵਾਪਰੀ ਹੈ, ਇਹ ਕਦੋਂ ਵਾਪਰੀ ਹੈ?
ਇਹ ਜ਼ਿਆਦਾ ਮੀਂਹ ਪੈਣ ਦੇ ਕਾਰਨ ਇਹ ਘਟਨਾ ਵਾਪਰੀ ਹੈ ਤੇ ਇਹ ਵੀ ਹਾਲੇ ਸਾਰਾ ਚੋਂਦਾ ਹੈਗਾ। ਇਹ ਇੱਥੋਂ ਸਾਰਾ ਇੱਕ ਥੰਮਲਾ ਸੀਗਾ, ਉਹ ਸਾਰਾ ਨਿਕਲ ਗਿਆ ਹੈਗਾ, ਡਿੱਗ ਡਿੱਗ ਪਿਆ ਸਾਰਾ ਜੀ। ਤੇ ਹੁਣ ਗ੍ਰੰਥੀ ਸਿੰਘ ਆ, ਸਾਂਭ ਸੰਭਾਲ ਜ਼ਿਆਦਾ ਨਾ ਘਰ ਦੀ ਹੁੰਦੀ ਹੈਗੀ। ਸਾਡੇ ਤਾਂ ਘਰ ਦੇ ਵਿੱਚ ਵੀ ਗ੍ਰੰਥੀਆਂ ਦੇ ਆ ਇਸ ਤਰ੍ਹਾਂ ਕੱਖ ਉੱਗ ਉੱਗ ਜਾਂਦੇ ਆ। ਸੋ ਤਕਰੀਬਨ ਪੱਚੀ ਛੱਬੀ ਸਾਲ ਤੋਂ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ ਹਾਂ। ਸੋ ਹੋਰ ਵੀ ਜੋ ਪੰਥਕ ਕਾਰਜ ਨੇ, ਪੰਥਕ ਕਾਰਜਾਂ ਦੇ ਵਿੱਚ ਵੀ ਜਾਂਦੇ ਆ। ਜਿੱਥੇ ਵੀ ਪੰਥ ਤੇ ਗ੍ਰੰਥ ਨੂੰ ਲੋੜ ਪੈਂਦੀ ਹੈ, ਬੇਅਦਬੀ ਹੁੰਦੀ ਹੈ ਜੇ ਕਿਤੇ ਵੀ, ਹਰ ਜਗ੍ਹਾ ਜਾਈਦਾ ਹੈਗਾ, ਪਰ ਅਸੀਂ ਆਪਦੇ ਘਰ ਦੀ ਸੰਭਾਲ ਨਹੀਂ ਕਰ ਸਕੇ। ਕੱਲ ਮੇਰੇ ਮਾਤਾ ਜੀ ਆਏ ਸੀ, ਆਹ ਕੰਧ ਪਹਿਲਾਂ ਡਿੱਗੀ ਹੈ, ਇਹ ਉਧਰੋਂ ਇੱਟਾਂ ਚੱਕ ਰਹੇ ਸੀ ਮਾਤਾ ਜੀ, ਤੇ ਕੱਲ ਕੁਝ ਸੱਜਣ ਇੱਥੇ ਆ ਕੇ, ਸਰਪੰਚ ਸਾਹਿਬ ਮੌਕੇ ਤੇ ਆ ਕੇ ਦੇਖ ਕੇ ਵੀ ਗਏ ਆ, ਤੇ ਇਹ ਇਹ ਬਾਅਦ ਵਿੱਚ ਡਿੱਗਿਆ ਇਹ। ਤੇ ਉਸ ਟਾਈਮ ਸਾਡੇ ਘਰ ਦਾ ਇੱਥੇ ਕੋਈ ਮੈਂਬਰ ਨਹੀਂ ਸੀ ਜਦੋਂ ਇਹ ਡਿੱਗਿਆ ਹੈਗਾ। ਸਾਨੂੰ ਸੁਨੇਹਾ ਲਾ- ਸਾਨੂੰ ਸੁਨੇਹਾ ਲਾ ਕੇ ਬੁਲਾਇਆ ਗਿਆ ਵੀ ਤੁਹਾਡਾ ਇਸ ਤਰ੍ਹਾਂ।
ਡਿੱਗਿਆ, ਰਾਤ ਨੂੰ ਡਿੱਗਿਆ ਵੀਰ ਜੀ ਇਹ। ਹੋਰ ਭਾਈ ਸ- ਮਦਦ ਕਰੋ ਭਾਈ ਹੋਰ ਗਰੀਬਾਂ ਦੀ।
ਸੋ ਮਾਤਾ ਜੀ ਭਾਵੁਕ ਹੋ ਕੇ ਕਹਿ ਰਹੇ ਨੇ ਕਿ ਸਾਡੀ ਮਦਦ ਕੀਤੀ ਜਾਵੇ। ਸੋ ਅਸੀਂ ਐਨ ਆਰ ਆਈ ਭਰਾਵਾਂ ਨੂੰ ਜਾਂ ਹੋਰ ਦਾਨੀ ਸੱਜਣ ਨੇ ਜਿਹੜੇ, ਉਹਨਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਇਹ ਆਪਣਾ ਜਿਹੜਾ ਨਵਾਂ ਮਕਾਨ ਹੈ ਖੜਾ ਕਰ ਸਕਣ। ਸੋ ਇਹਨਾਂ ਦਾ ਜੋ ਮਾਤਾ ਜੀ ਦਾ ਜੀਵਨ ਹੈ, ਇਹ ਵੀ ਬਹੁਤ ਉੱਚਾ ਸੁੱਚਾ ਜੀਵਨ ਹੈ। ਇਹਨਾਂ ਨੇ ਵੀ ਪਹਿਲਾਂ ਪੰਥਕ ਮੋਰਚਿਆਂ ਦੇ ਵਿੱਚ ਦਿੱਲੀ ਤੱਕ ਧਰਨਿਆਂ ਦੇ ਵਿੱਚ ਇਹ ਮਾਤਾ ਜੀ ਗਏ ਨੇ। ਆਪਾਂ ਮਾਤਾ ਜੀ ਵੱਲੋਂ ਵੀ ਪੁੱਛਦੇ ਹਾਂ ਵੀ ਇਹਨਾਂ ਨੇ ਕਿੰਨੇ ਕੁ ਪੰਥਕ ਮੋਰਚਿਆਂ ਦੇ ਵਿੱਚ ਆਪਣੇ ਜਿਹੜੇ ਸਹਿਯੋਗ ਪਾਏ ਨੇ।
ਹਰੇਕ ਹਰੇਕ ਮੋਰਚੇ ਤੇ ਨਾਲ ਮੇਰੇ ਮੁੰਡੇ ਦੇ ਜਾਂਦੀ ਰਹੀ ਹਾਂ ਭਾਈ ਮੈਂ।
ਸੋ ਇਸ ਕਰਕੇ ਸਾਨੂੰ ਇਹਨਾਂ ਭਰਾਵਾਂ ਦੀ ਬਾਂਹ ਫੜਨ ਦੀ ਲੋੜ ਹੈ। ਸੋ ਵੱਧ ਤੋਂ ਵੱਧ ਐਨ ਆਰ ਆਈ ਵੀਰਾਂ ਨੂੰ, ਦਾਨੀ ਸੱਜਣਾਂ ਨੂੰ ਬੇਨਤੀ ਹੈਗੀ ਕਿ ਇਹਨਾਂ ਭਰਾਵਾਂ ਦੀ, ਇਹਨਾਂ ਮਾਤਾਵਾਂ ਦੀ, ਬਜ਼ੁਰਗਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਇਹਨਾਂ ਦਾ ਜਿਹੜਾ ਮਕਾਨ ਹੈ ਦੁਬਾਰਾ ਤੋਂ ਖੜਾ ਕਰ ਸਕੀਏ, ਕਿਉਂਕਿ ਆਪਣਾ ਇੱਕ ਫਰਜ਼ ਬਣਦਾ, ਇੱਕ ਗ੍ਰੰਥੀ ਸਿੰਘ ਹੈ, ਆਪਾਂ ਸਾਰਿਆਂ ਦੇ ਲਈ ਗ੍ਰੰਥੀ ਸਿੰਘ ਹੈ ਜਿਹੜਾ ਅਰਦਾਸ ਕਰਦਾ, ਭਲੇ ਦੀ ਅਰਦਾਸ ਕਰਦਾ। ਦੇਖੋ, ਆਪਣਾ ਗ੍ਰੰਥੀ ਸਿੰਘ ਦੇ ਹੀ ਆਪਣਾ ਖੁਦ ਦਾ ਮਕਾਨ ਹੈ ਜਿਹੜਾ ਢਹਿ ਢੇਰੀ ਹੋ ਚੁੱਕਿਆ ਹੈ। ਇਸ ਕਰਕੇ ਆਪਾਂ ਨੂੰ ਇਹਨਾਂ ਦੀ ਬਾਂਹ ਫੜਨ ਦੀ ਲੋੜ ਹੈ ਜੀ।
ਪਤਾ ਨਹੀਂ।
ਦੇਖੋ ਜੀ, ਆਮ ਜਿਹੜਾ ਕਮਰਾ ਹੈਗਾ ਇਹ ਵੀ ਦੇਖੋ ਸਲਾਬ ਬਣੀ ਖੜਿਆ ਹੈ, ਇੱਥੇ ਵੀ ਚੂੰਦਾ ਹੈ।
ਆ ਸਾਰਾ ਪੇਟੀ ਦਾ ਸਾਰਾ ਗਿੱਲਾ ਪਿਆ ਸਾਰਾ, ਬੈੱਡ ਗੱਦੇ ਸਾਰੇ ਭਿੱਜ ਗਏ ਸੀ।
ਆਹ ਸਾਰਾ ਦੇਖੋ ਗਿੱਲਾ ਹੈਗਾ ਕਮਰਾ ਸਾਰਾ, ਨੀਚੇ ਵੀ ਦੇਖ ਸਕਦੇ ਹੋ ਤੁਸੀਂ, ਸਾਰਾ ਕਮਰਾ ਗਿੱਲਾ, ਪਾਣੀ ਵੀ ਅੰਦਰ ਆਇਆ ਹੋਇਆ ਹੈ। ਸੋ ਆਹ ਦੇਖ ਸਕਦੇ ਹੋ ਤੁਸੀਂ ਕਿ ਹਰ ਇੱਕ ਪੰਥਕ ਮੋਰਚੇ ਦੇ ਵਿੱਚ ਇਹਨਾਂ ਨੂੰ ਸਨਮਾਨ ਵੀ ਮਿਲੇ ਹੋਏ ਹਨ। ਸੋ ਆਪਾਂ ਨੂੰ ਪਤਾ ਹੀ ਹੈ ਕਿ ਗ੍ਰੰਥੀ ਸਿੰਘਾਂ ਦੀ ਜਿਹੜੀ ਤਨਖਾਹ ਹੈ ਉਹ ਕਿੰਨੀ ਕੁ ਹੁੰਦੀ ਹੈਗੀ। ਜੇ ਗ੍ਰੰਥੀ ਸਿੰਘਾਂ ਦੀ ਤਨਖਾਹ ਵਧੀਆ ਹੋਵੇ ਤਾਂ ਕਿਉਂ ਸਾਨੂੰ ਇਸ ਤਰ੍ਹਾਂ ਵੀਡੀਓ ਬਣਾਉਣੀਆਂ ਪੈਣ, ਕਿਉਂ ਸਾਨੂੰ ਕਿਸੇ ਦੇ ਤਰਲੇ ਮਿੰਨਤਾਂ ਕਰਨੇ ਪੈਣ? ਸੋ ਇਸ ਕਰਕੇ ਬੇਨਤੀ ਹੈ ਜੀ, ਆ ਦੇਖੋ ਨਾ ਘਰੇ ਹੋਣ ਦੇ ਬਾਵਜੂਦ, ਕਿਉਂਕਿ ਗ੍ਰੰਥੀ ਸਿੰਘ ਡਿਊਟੀ ਤੇ ਰਹਿੰਦਾ ਹੈਗਾ, ਕੱਖ ਵੀ ਕਿੱਡੇ ਕਿੱਡੇ ਹੋ ਚੁੱਕੇ ਨੇ। ਸੋ ਸਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਤਾਂ ਬਣਾਉਣੀਆਂ ਪੈਂਦੀਆਂ ਨੇ ਕਿਉਂਕਿ ਗ੍ਰੰਥੀ ਸਿੰਘਾਂ ਦੀ ਇੱਕ ਮਜਬੂਰੀ ਹੁੰਦੀ ਹੈ ਕਿ ਉਹਨਾਂ ਦੀ ਕੋਈ ਬਾਂਹ ਫੜੇ, ਕਿਉਂਕਿ ਤਨਖਾਹ ਆਪਾਂ ਨੂੰ ਪਤਾ ਹੈ ਗ੍ਰੰਥੀ ਸਿੰਘ ਨੂੰ ਪੰਜ ਸੱਤ ਹਜ਼ਾਰ, ਵੱਧ ਤੋਂ ਵੱਧ ਦਸ ਹਜ਼ਾਰ ਦਿੰਦੇ ਨੇ। ਦਸ ਹਜ਼ਾਰ ਦੇ ਨਾਲ ਅੱਜ ਕੱਲ੍ਹ ਬੱਚੇ ਵੀ ਨਹੀਂ ਪੂਰੀ ਤਰ੍ਹਾਂ ਆਪਾਂ ਪਾਲ ਸਕਦੇ। ਸੋ ਨਗਰ ਦੇ ਵਿੱਚੋਂ ਵੀ ਸੱਜਣ ਆਏ ਨੇ, ਆਪਾਂ ਉਹਨਾਂ ਵੱਲੋਂ ਵੀ ਪੁੱਛਦੇ ਹਾਂ ਵੀ ਉਹਨਾਂ ਦੇ ਵੀ ਵਿਚਾਰ ਪੁੱਛਦੇ ਹਾਂ ਵੀ ਕਿੱਦਾਂ ਦੇ ਇਹ ਜਗਤਾਰ ਸਿੰਘ ਜੀ ਹਨ। ਦੇਖੋ ਇਹ ਕੰਮ ਕਰਦੇ ਸੀ ਇੱਥੇ, ਇਹਨਾਂ ਦਾ ਇੱਟਾਂ ਵਗੈਰਾ ਚੱਕ ਰਹੇ ਸੀ, ਕੰਮ ਕਰਦੇ ਕਰਦੇ ਇਹ ਆਏ ਨੇਗੇ। ਸੋ ਇਹਨਾਂ ਵੱਲੋਂ ਵੀ ਆਪਾਂ ਇਹਨਾਂ ਦੀਆਂ ਵਿਚਾਰਾਂ ਨੇ ਜੋ ਸੁਣਦੇ ਹਾਂ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਇੱਕੇ ਬੇਨਤੀ ਕਰਨਾ ਚਾਹੁੰਦੇ ਵੀ ਵੱਧ ਤੋਂ ਵੱਧ ਇਹ ਮਾਤਾ ਜੀ ਦੀ, ਇਹ ਸਾਡੇ ਗੁਆਂਢ 'ਚ ਨੇ, ਚਾਚਾ ਜੀ ਨੇ ਸਾਡੇ, ਵੀ ਵੱਧ ਤੋਂ ਵੱਧ ਇਹਨਾਂ ਦੀ ਸੇਵਾ ਮਤਲਬ ਕਿ ਜੋ ਵੀ ਹੈ ਉਹ ਕੀਤੀ ਜਾਵੇ ਜੀ। ਇਹਨਾਂ ਦਾ ਮਕਾਨ ਦੁਬਾਰਾ ਤੋਂ ਖੜਾ ਹੋ ਸਕੇ ਤੇ ਆਪਦਾ ਜੀਵਨ ਵਧੀਆ ਗੁਜ਼ਾਰ ਸਕਣ।
ਤੇ ਤੁਸੀਂ ਇਹਨਾਂ ਦੇ ਜੋ ਪੰਥਕ ਕਾਰਜ ਨੇ ਉਹਨਾਂ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਇਹ ਤਾਂ ਹਰ ਇੱਕ ਕਾਰਜ ਦੇ ਵਿੱਚ ਜਾਂਦੇ ਨੇ ਜੀ, ਕੋਈ ਪਿੰਡ ਦਾ ਹੈ, ਕੋਈ ਕਿਸ ਕਿਸੇ ਵੀ ਤਰ੍ਹਾਂ ਦਾ ਕਾਰਜ ਹੈ, ਹਰ ਇੱਕ ਕਾਰਜ ਦੇ ਵਿੱਚ ਇਹ ਵੱਧ ਚੜ੍ਹ ਕੇ ਮੂਹਰੇ ਹੋ ਕੇ ਸ਼ਮੂਲੀਅਤ ਕਰਦੇ ਨੇ। ਹਾਂ।
ਸੋ ਦਾਸ ਦਾ ਨੰਬਰ ਹੈ ਅਠਾਨਵੇਂ ਸੱਤ ਸੌ ਤੇਈ ਜ਼ੀਰੋ ਅਠਾਈ ਅਠਵੰਜਾ, ਅਠਾਨਵੇਂ ਸੱਤ ਸੌ ਤੇਈ ਜ਼ੀਰੋ ਅਠਾਈ ਅਠਵੰਜਾ ਇਹ ਨੰਬਰ ਹੈ ਜੀ ਮੇਰਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਜੋ ਸਾਡੀ ਮਦਦ ਹੋ ਸਕੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।